ਉਦੋਂ ਅੱਗੇ ਇੱਕ ਬੜਾ ਜ਼ਰੂਰੀ ਜਿਹੜਾ ਮਸਲਾ ਹੈਗਾ, ਉਹ ਹੈਗਾ VACCINATION ਦਾ। VACCINATION ਹੁਣ ਚੱਲ ਰਹੀ ਹੈ, ਗਲਘੋਟੂ ਤੇ ਮੂੰਹ ਖੁਰ ਦੀ ਵੈਕਸੀਨ ਚੱਲ ਰਹੀ ਹੈ। VACCINATION ਨੂੰ ਵੀ ਸਹੀ ਤਰੀਕੇ ਨਾਲ ਜਿਹੜਾ ਹੈਗਾ ਉਹ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਬਾਰੇ ਆਪਾਂ ਪਿੱਛੇ ਵੀ ਜਿਹੜਾ ਕ੍ਰੌਪਸ ਇਨਫੋਰਮੇਸ਼ਨ ਹੈ, ਫਸਲਾਂ ਦੀ ਜਾਣਕਾਰੀ ਚੈਨਲ ਹੈ ਪ੍ਰਗਟ ਸਿੰਘ ਦਾ, ਉੱਤੇ ਇੱਕ ਵੀਡੀਓ ਪਾਈ ਸੀ ਆਪਾਂ। ਉਹ ਚ ਪੰਜ ਜ਼ਰੂਰੀ ਚੀਜ਼ਾਂ ਵੱਲ ਧਿਆਨ ਦੇਣਾ ਹੁੰਦਾ ਆਪਾਂ ਜਦੋਂ ਵੈਕਸੀਨ ਕਰਨੀ ਹੈ। ਪਹਿਲੀ ਗੱਲ ਇਹ ਹੈ ਵੀ ਕੀੜਿਆਂ ਦੀ ਦਵਾਈ ਦੇਣੀ ਜ਼ਰੂਰੀ ਹੈ। ਉਸ ਤੋਂ ਬਾਅਦ ਹੈ ਪਸ਼ੂ ਦੀ ਖੁਰਾਕ ਜਿਹੜੀ ਹੈਗੀ ਸੰਤੁਲਿਤ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। VACCINATION ਤੋਂ ਪੰਦਰਾਂ ਵੀਹ ਦਿਨ ਬਾਅਦ ਬਹੁਤ ਜ਼ਰੂਰੀ ਹੁੰਦਾ ਹੈ। ਤੀਜੇ ਨੰਬਰ ਤੇ ਹੈ ਕੋਲਡ ਚੇਨ ਹੈ, ਮਤਲਬ ਕਿ ਬਰਫ਼ 'ਚ ਵੈਕਸੀਨ ਰੱਖਣੀ ਚਾਹੀਦੀ ਹੈ। ਚੌਥੇ ਨੰਬਰ ਤੇ ਹੈਗਾ ਵੀ ਟੌਕਸਿਨ ਬਾਈਂਡਰ ਜਿਹੜਾ ਹੈਗਾ, ਬਫਰ ਟੌਕਸਿਨ ਬਾਈਂਡਰ ਤੇ ਮਿਨਰਲ ਮਿਕਸਚਰ ਦੀ ਵਰਤੋਂ ਯਕੀਨੀ ਬਣਾਉਣੀ ਚਾਹੀਦੀ ਹੈ। ਔਰ ਪੰਜਵਾਂ ਜਿਹੜਾ ਬਹੁਤ ਜ਼ਰੂਰੀ ਹੈ, ਜੇ ਪਸ਼ੂ ਕੋਈ ਪਸ਼ੂ ਬਿਮਾਰ ਹੋ ਜਾਂਦਾ ਹੈ VACCINATION ਲੱਗਣ ਤੋਂ ਬਾਅਦ ਹਫ਼ਤੇ ਦਸ ਦਿਨ, ਤਾਂ ਉਹਨੂੰ ਇੱਕੀ ਦਿਨਾਂ ਪਿੱਛੋਂ ਜਿਹੜੀ ਬੂਸਟਰ ਡੋਜ਼ ਹੈ ਉਹ ਲੱਗਣੀ ਬਹੁਤ ਜ਼ਿਆਦਾ ਜ਼ਰੂਰੀ ਹੈ।